ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ। ਤੁਸੀਂ ਵੇਖ ਰਹੇ ਹੋ Awaaz E Khalak. ਪੰਜਾਬ ਵਿੱਚ ਪੰਚਾਇਤ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ। ਪੰਚਾਇਤ ਦੀਆਂ ਚੋਣਾਂ ਐਲਾਨ ਕਰਵਾਉਣ ਸੰਬੰਧੀ ਪੰਜਾਬ ਦੇ ਚੋਣ ਕਮਿਸ਼ਨਰ ਰਾਜ ਕਮਲ ਚੌਧਰੀ ਜੀ ਹੋਰਾਂ ਨੇ ਪ੍ਰੈਸ ਕਾਨਫਰੰਸ ਕਰਕੇ ਐਲਾਨ ਕਰ ਦਿੱਤਾ ਤੇ ਅਸੀਂ ਤੁਹਾਨੂੰ ਸਾਰਿਆਂ ਨੂੰ ਇਸ ਮਾਧਿਅਮ ਰਾਹੀਂ ਇਹ ਸੂਚਨਾ ਦੇਣ ਦਾ ਯਤਨ ਕਰਦੇ ਜਾ ਰਹੇ ਹਾਂ ਕਿ ਆਰਟੀਕਲ 43 ਦੇ ਤਹਿਤ ਜਿਹੜਾ ਨੋਟੀਫਿਕੇਸ਼ਨ ਸਰਕਾਰ ਨੇ ਕੀਤਾ ਸੀ ਜਨਰਲ ਚੋਣਾਂ ਸੰਬੰਧੀ 209 ਪੀਸੀ ਐਕਟ ਦੇ ਤਹਿਤ, ਉਹ ਪਹਿਲਾਂ ਜਾਰੀ ਕੀਤਾ ਜਾ ਚੁੱਕਿਆ ਸੀ। 20 ਅਕਤੂਬਰ ਤੋਂ ਪਹਿਲਾਂ ਚੋਣਾਂ ਕਰਵਾਉਣ ਦਾ ਸਰਕਾਰ ਨੇ ਐਲਾਨ ਕੀਤਾ ਸੀ। ਬਹੁਤ ਸਾਰੀਆਂ ਛੁੱਟੀਆਂ ਚੋਣ ਕਮਿਸ਼ਨ ਅਨੁਸਾਰ 1 ਤੇ 2 ਅਕਤੂਬਰ ਨੂੰ ਛੁੱਟੀ ਆਖਿਆ ਗਿਆ ਹੈ, 12 ਦੀ ਛੁੱਟੀ, 17 ਦੀ ਛੁੱਟੀ ਵਾਲਮੀਕ ਜੀ ਦੀ, ਫਿਰ 20 ਦਾ ਕਰਵਾ ਚੌਥ ਛੁੱਟੀ। ਇਹਨਾਂ ਛੁੱਟੀਆਂ ਨੂੰ ਸਾਰੀਆਂ ਨੂੰ ਮੁੱਖ ਰੱਖਦਿਆਂ ਚੋਣ ਕਮਿਸ਼ਨ ਨੇ ਐਲਾਨ ਕੀਤਾ ਹੈ ਕਿ ਸਾਰੀਆਂ ਛੁੱਟੀਆਂ ਨੂੰ ਵੀ ਮੁੱਖ ਰੱਖਿਆ ਗਿਆ ਹੈ, ਕਟਾਈ ਦੇ ਸੀਜ਼ਨ ਨੂੰ ਵੀ ਮੁੱਖ ਰੱਖਿਆ ਗਿਆ ਹੈ ਅਤੇ ਪੰਜਾਬ ਦੀਆਂ ਚੋਣਾਂ ਦਾ ਜਿਹੜਾ ਐਲਾਨ ਵੀ ਸਮੇਂ ਸਿਰ ਕਰ ਦਿੱਤਾ ਗਿਆ ਹੈ। ਪੰਜਾਬ ਦੇ ਮਾਨਯੋਗ ਚੋਣ ਕਮਿਸ਼ਨ ਅਨੁਸਾਰ 10 ਅਕਤੂਬਰ ਤੱਕ ਕਟਾਈ ਆ ਜਿਹੜੀ ਉਹ ਸ਼ੁਰੂ ਹੋਣੀ ਹੈ ਤੇ ਉਹਨਾਂ 5 ਕੁ ਦਿਨ ਆਪਣੇ ਹਿਸਾਬ ਨਾਲ ਵਾਢੀ ਦੇ ਲਏ ਨੇ। ਇਸ ਹਿਸਾਬ ਨਾਲ ਜਦੋਂ ਅਸੀਂ ਨਿਗਾਹ ਮਾਰਦੇ ਹਾਂ ਤਾਂ ਪੰਜਾਬ ਦੇ ਵਿੱਚ ਵੋਟਰ ਸੂਚੀ ਹੈ ਜਿਹੜੀ, ਉਹਨਾਂ ਦੱਸਿਆ ਕਿ ਉਹ ਵੱਖਰੀ ਹੁੰਦੀ ਹੈ ਪੰਚਾਇਤ ਚੋਣਾਂ ਦੀ, ਬਾਕੀ ਸਾਰੀਆਂ ਇਲੈਕਸ਼ਨਸ ਦੀ ਵੱਖਰੀ ਜਿਹੜੀ ਵੋਟਰ ਸੂਚੀ ਆ ਉਹ ਹੋਇਆ ਕਰਦੀ ਹੈ, ਕਿਉਂਕਿ ਇਲੈਕਸ਼ਨ ਆ ਜਿਹੜੀ ਉਹ ਵਾਰਡ ਵਾਈਜ਼ ਹੁੰਦੀ ਹੈ। ਚੋਣ ਹੈ ਜਿਹੜੀ ਉਹ ਸਿੱਧੀ ਹੋਣੀ ਹੈ। ਪੰਚਾਂ ਦੇ ਵਿੱਚੋਂ ਸਰਪੰਚ ਚੁਣੇ ਜਾਣ ਦੀ ਜਿਹੜੀਆਂ ਕਨਸੋਆਂ ਸਨ, ਅਫਵਾਹ ਸੀ, ਉਹ ਗਲਤ ਹੈ। ਹੁਣ ਚੋਣ ਸਿੱਧੀ ਹੋਵੇਗੀ ਸਾਰੇ ਪਿੰਡਾਂ ਦੇ ਵਿੱਚ। ਲਗਭਗ 83,437 ਵਾਰਡ ਪੰਜਾਬ ਦੇ, ਕੁੱਲ ਜਿਹੜੀਆਂ ਚੋਣਾਂ ਨੇ 13,237 ਪੰਚਾਇਤਾਂ ਲਈ 13,237 ਸਰਪੰਚ ਚੁਣੇ ਜਾਣੇ ਨੇ ਤੇ 83,437 ਪੰਚ ਦੇ ਅਹੁਦਿਆਂ ਲਈ ਵਾਰਡਾਂ ਦੇ ਵਿੱਚ ਉਮੀਦਵਾਰਾਂ ਦੀ ਚੋਣ ਆ ਜਿਹੜੀ ਉਹ ਕੀਤੀ ਜਾਣੀ ਹੈ। ਮਾਨਯੋਗ ਪੰਜਾਬ ਦੇ ਚੋਣ ਕਮਿਸ਼ਨ ਵੱਲੋਂ ਐਲਾਨ ਕਰ ਦਿੱਤਾ ਗਿਆ ਹੈ ਕਿ ਛੁੱਟੀਆਂ ਦੇ ਚੱਲਦਿਆਂ ਤੇ ਇਹ ਸਾਰੇ ਨੇ ਜਿਹੜੇ ਕਾਰਵਾਈ ਹੈ, ਜਿਹੜੀ ਪ੍ਰਸ਼ਾਸਨ ਦੀ ਕਾਰਵਾਈ ਹੈ, ਵੋਟਾਂ ਬਣਾਉਣ ਦੀ ਕਾਰਵਾਈ ਹੈ, ਸੁਧਾਈ ਦੀ ਕਾਰਵਾਈ ਮੁਕੰਮਲ ਹੋ ਚੁੱਕੀ ਹੈ ਤੇ ਵੱਖਰੇ ਵੱਖਰੇ ਚੋਣ ਨਿਸ਼ਾਨ ਅਲਾਟ ਕਰਨ ਦਾ ਫੈਸਲਾ ਕੀਤਾ ਗਿਆ। 173 ਦੇ ਕਰੀਬ ਸਿੰਬਲ ਨੇ ਜਿਹੜੇ ਉਹ ਦਿੱਤੇ ਜਾਣੇ ਨੇ।
2018 ਦੇ ਅਨੁਕੂਲ ਜਿਹੜਾ ਚੋਣਾਂ ਲਈ ਖਰਚ ਮਿੱਥਿਆ ਜਾਂਦਾ ਸੀ, ਉਹ 30,000, 20,000 ਸੀ। ਹੁਣ ਸਰਪੰਚੀ ਲਈ ਉਮੀਦਵਾਰ ਦਾ ਖਰਚਾ ਜਿਹੜਾ ਉਹ 40,000 ਅਤੇ ਪੰਚੀ ਲਈ ਇੱਕ ਵਾਰਡ ਦੇ ਉਮੀਦਵਾਰ ਦਾ ਖਰਚਾ ਵੀ ਨਿਰਧਾਰਤ ਕਰ ਦਿੱਤਾ ਗਿਆ ਹੈ। 30,000 ਖਰਚਾ ਇੱਕ ਵਾਰਡ ਦੇ ਉਮੀਦਵਾਰ ਦਾ ਨਿਰਧਾਰਤ ਕੀਤਾ ਗਿਆ, ਇਸ ਤੋਂ ਜ਼ਿਆਦਾ ਖਰਚਾ ਨਹੀਂ ਕੀਤਾ ਜਾ ਸਕਿਆ। ਹੁਣ ਆਈਏ ਆਪਾਂ 11 ਤੋਂ ਲੈ ਕੇ 27 ਨੂੰ ਨੋਟੀਫਿਕੇਸ਼ਨ ਜਿਹੜਾ ਚੋਣ ਕਮਿਸ਼ਨ ਵੱਲੋਂ ਪਰਸੋਂ ਕੀਤਾ ਜਾਣਾ ਹੈ। ਪਰਸੋਂ ਨੋਟੀਫਿਕੇਸ਼ਨ ਕੀਤਾ ਜਾਣਾ ਹੈ 27 ਨੂੰ। ਨੋਟੀਫਿਕੇਸ਼ਨ ਤੋਂ ਬਾਅਦ ਕਾਗਜ਼ ਭਰਨ ਦਾ ਜਿਹੜਾ ਕੰਮ ਆ, ਉਹ ਸ਼ੁਰੂ ਉਸੇ ਦਿਨ ਹੋ ਜਾਣਾ। 27 ਤੋਂ ਨੋਮੀਨੇਸ਼ਨਸ ਨੇ ਜਿਹੜੇ ਉਹ ਸ਼ੁਰੂ ਹੋ ਜਾਣੇ ਨੇ 4 ਤਰੀਕ ਤੱਕ। 27 ਸਤੰਬਰ ਤੋਂ 4 ਅਕਤੂਬਰ ਤੱਕ ਕਾਗਜ਼ ਭਰੇ ਜਾਣੇ ਨੇ ਇਹਨਾਂ ਚੋਣਾਂ ਲਈ। 83,437 ਪੰਚ ਪੰਜਾਬ ਦੇ, 13,237 ਸਰਪੰਚ ਚੋਣਾਂ ਲਈ ਜਿਹੜੇ ਨੋਮੀਨੇਸ਼ਨ ਨੇ 27 ਤੋਂ ਸ਼ੁਰੂ ਹੋ ਜਾਣੇ ਨੇ। ਉਦਣ ਨੋਟੀਫਿਕੇਸ਼ਨ ਆ, ਸਵੇਰੇ 11 ਵਜੇ ਤੋਂ ਲੈ ਕੇ 3 ਵਜੇ ਤੱਕ ਕਾਗਜ਼ ਨੇ ਜਿਹੜੇ ਉਹ ਭਰੇ ਜਾਣੇ ਨੇ। 4 ਤਰੀਕ ਨੂੰ 3 ਵਜੇ ਤੱਕ ਜਿਹੜੇ ਇਹ ਸਮਾਪਤੀ ਹੋਣੀ ਹੈ ਕਾਗਜ਼ ਭਰਨ ਦੀ। 5 ਅਕਤੂਬਰ ਨੂੰ ਸਾਰੇ ਕਾਗਜ਼ਾਂ ਦੀ ਜਾਂਚ ਪੜਤਾਲ ਹੋਣੀ ਹੈ, ਨੋਮੀਨੇਸ਼ਨਸ ਦੀ ਜਾਂਚ ਪੜਤਾਲ ਕਰੀ ਜਾਣੀ ਹੈ। ਜਿਹੜੇ ਸਾਰੇ ਉਮੀਦਵਾਰਾਂ ਦੀ ਜਾਂਚ ਪੜਤਾਲ ਹੋ ਕੇ 5 ਅਕਤੂਬਰ ਨੂੰ, 7 ਅਕਤੂਬਰ ਨੂੰ ਵਾਪਸੀ ਇਹਨਾਂ ਸਾਰੇ ਕਾਗਜ਼ਾਂ ਦੀ। ਜਿਸ ਕਿਸੇ ਉਮੀਦਵਾਰ ਨੇ ਵੀ ਆਪਣੇ ਪੇਪਰ ਵਿਦਡਰਾਅ ਕਰਨੇ ਨੇ, ਵਾਪਸ ਲੈਣੇ ਨੇ, ਉਹਦੇ ਲਈ 7 ਤਰੀਕ ਨੂੰ ਵਾਪਸੀ ਰੱਖੀ ਗਈ ਹੈ। ਤੇ ਇਹਦੇ ਲਈ ਆਖਰੀ ਤਰੀਕ ਹੈ ਜਿਹੜੀ 15 ਅਕਤੂਬਰ 2024। 15 ਅਕਤੂਬਰ 2024 ਨੂੰ ਚੋਣਾਂ ਹੋਣੀਆਂ ਨੇ, ਜਿਹਦੇ ਵਾਸਤੇ 8 ਘੰਟੇ ਦਾ ਸਮਾਂ ਦਿੱਤਾ ਜਾਣਾ ਹੈ ਚੋਣ ਕਮਿਸ਼ਨ ਵੱਲੋਂ। ਉਹ ਨੋਟੀਫਿਕੇਸ਼ਨ ਦੇ ਵਿੱਚ ਸਾਰਾ ਕੁਝ ਦੱਸ ਦਿੱਤਾ ਜਾਵੇਗਾ। 15 ਅਕਤੂਬਰ ਨੂੰ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ ਤੇ ਇਹਦੇ ਵਿੱਚ ਬਹੁਤ ਸਾਰਾ ਜਿਹੜਾ ਪਿਛਲੇ 2018 ਦਾ ਸੀ ਐਕਟ, ਉਹਦੇ ਮੁਤਾਬਕ ਚੋਣ ਆ ਜਿਹੜੀ ਉਹ ਕਰਵਾਈ ਜਾਣੀ ਆ। 5 ਤੋਂ 13 ਵਾਰਡ ਦੱਸਿਆ ਗਿਆ ਹਰ ਪਿੰਡ ਦੇ ਵਿੱਚ। ਪੋਲਿੰਗ ਸਵੇਰੇ 8 ਵਜੇ ਤੋਂ ਸ਼ਾਮ 4 ਵਜੇ ਤੱਕ ਹੋਣੀ ਹੈ ਤੇ ਗਿਣਤੀ ਉਸੇ ਸ਼ਾਮ 15 ਅਕਤੂਬਰ ਨੂੰ ਹੋ ਜਾਣੀ ਹੈ। ਨੋਮੀਨੇਸ਼ਨ ਭਰਨ ਦਾ ਸਮਾਂ ਹੈ 27 ਤਰੀਕ ਤੋਂ ਲੈ ਕੇ 4 ਤਰੀਕ ਤੱਕ, ਜਿਹਦੇ ਵਿੱਚ ਛੁੱਟੀਆਂ ਨੇ। ਇਹਦੇ ਵਿੱਚ ਇੰਜ ਲੱਗਦਾ ਹੈ ਕਿ 27 ਤਰੀਕ ਅਤੇ 4 ਤਰੀਕ ਨੂੰ ਹੀ ਨੋਮੀਨੇਸ਼ਨ ਨੇ ਜ਼ਿਆਦਾ ਜਿਹੜੇ ਉਹ ਫਾਈਲ ਕੀਤੇ ਜਾ ਸਕਣਗੇ। ਸੋ ਦੋਸਤੋ, ਹੁਣ ਪੰਜਾਬ ਦੇ ਵਿੱਚ ਚੋਣਾਂ ਦਾ ਐਲਾਨ 15 ਅਕਤੂਬਰ ਨੂੰ ਹੋ ਚੁੱਕਾ ਹੈ। ਲੰਮੇ ਸਮੇਂ ਤੋਂ ਉਡੀਕ ਕੀਤੀ ਜਾ ਰਹੀ ਸੀ। ਸਮੇਂ-ਸਮੇਂ ਤੇ ਚੋਣਾਂ ਪੰਚਾਇਤਾਂ ਭੰਗ ਕਰ ਦਿੱਤੀਆਂ ਜਾਂਦੀਆਂ ਨੇ, ਕਈ ਵਾਰ ਪੰਚਾਇਤਾਂ ਬਹਾਲ ਹੋ ਜਾਂਦੀਆਂ ਨੇ, ਹਾਈ ਕੋਰਟ ਦੇ ਵਿੱਚ ਮਾਮਲੇ ਚਲੇ ਜਾਂਦੇ ਨੇ। ਬੜਾ ਵੱਡਾ ਵਰਤਾਰਾ ਵਾਪਰਦਾ ਰਿਹਾ ਹੈ ਤੇ ਇਸ ਵਰਤਾਰੇ ਚੋਂ ਨਿਕਲ ਕੇ ਹੁਣ ਅੱਗੇ ਜਦੋਂ ਚੱਲਦੇ ਹਾਂ ਤਾਂ ਚੋਣਾਂ ਦਾ ਜਿਹੜਾ ਰਾਹ ਹੈ ਉਹ ਪੱਧਰਾ ਹੋ ਚੁੱਕਿਆ ਹੈ। ਪੰਜਾਬ ਦੇ ਮੁੱਖ ਚੋਣ ਕਮਿਸ਼ਨ ਰਾਜ ਕਮਲ ਚੌਧਰੀ ਜੀ ਹੋਰਾਂ ਵੱਲੋਂ ਚੋਣਾਂ ਦਾ ਐਲਾਨ 15 ਅਕਤੂਬਰ ਨੂੰ ਕਰ ਦਿੱਤਾ ਗਿਆ ਹੈ। 13,237 ਸਰਪੰਚ ਅਤੇ 83,437 ਵਾਰਡ, ਭਾਵ ਪੰਚਾਇਤ ਮੈਂਬਰਾਂ ਦੀ ਚੋਣ ਆ ਜਿਹੜੀ ਉਹ 15 ਅਕਤੂਬਰ ਨੂੰ ਹੋਣੀ ਹੈ। ਇਹਦੇ ਲਈ 27 ਤੋਂ ਕਾਗਜ਼ ਭਰਨ ਦੀ ਜਿਹੜੀ ਕਾਰਵਾਈ ਆ ਉਹ ਸ਼ੁਰੂ ਹੋ ਜਾਣੀ ਆ। ਇੰਨੀ ਛੇਤੀ ਚੋਣਾਂ ਹੋਣ ਨਾਲ ਪੰਜਾਬ ਦੇ ਵਿੱਚ ਇੱਕ ਤਰ੍ਹਾਂ ਨਾਲ ਹੜਕੰਪ ਜਿਹਾ ਮੱਚਿਆ ਨਜ਼ਰ ਆ ਰਿਹਾ ਹੈ। ਅਚਾਨਕ ਸਰਕਾਰ ਵੱਲੋਂ ਇਹ ਫੈਸਲਾ ਸੁੱਟ ਦਿੱਤਾ ਗਿਆ ਹੈ। ਭਾਵੇਂ ਹਾਈ ਕੋਰਟ ਦੇ ਹੁਕਮਾਂ ਮੁਤਾਬਕ ਲੰਮੇ ਸਮੇਂ ਤੋਂ ਉਡੀਕ ਕੀਤੀ ਜਾ ਰਹੀ ਸੀ, ਪਰੰਤੂ ਜਾਪਦਾ ਨਹੀਂ ਸੀ ਕਿ ਇੰਨੀ ਛੇਤੀ ਚੋਣਾਂ ਹੋਣਗੀਆਂ। ਸਰਪੰਚੀ ਲੜਨ ਦੇ ਚਾਹਵਾਨ ਜਾਂ ਇੱਧਰ ਉੱਧਰ ਕਰਨ ਦੇ ਚਾਹਵਾਨ ਇਸ ਟਾਈਮ, ਇਸ ਵੇਲੇ Awaaz E Khalak ਦੇ ਮਾਧਿਅਮ ਤੋਂ ਤੁਹਾਨੂੰ ਸਮੇਂ-ਸਮੇਂ ਤੇ ਜਾਣਕਾਰੀ ਹੈ ਜਿਹੜੀ ਉਹ ਤੁਹਾਨੂੰ ਕੀ ਕਰਦੇ ਨੇ, ਕੀ ਕੁਝ ਵਰਤਾਰਾ ਵਾਪਰਿਆ, ਉਹ ਸਾਰਾ ਕੁਝ ਤੁਹਾਡੇ ਨਾਲ ਸਾਂਝਾ ਕਰਦੇ ਰਵਾਂਗੇ, ਕਰਦੇ ਰਵਾਂਗੇ। ਫਿਲਹਾਲ ਇੰਨਾ ਹੀ, ਧੰਨਵਾਦ, ਸਤਿ ਸ੍ਰੀ ਅਕਾਲ।